ਇੱਕ ਦੋਸ਼ੀ ਨੂੰ ਐਪਰੀਹੈਂਡ ਕੀਤਾ ਹੈ ਸਿਆਸ ਗੱਡੀ ਦੇ ਨਾਲ, ਜਿਹਦੇ ਕੋਲੋਂ ਮਤਲਬ ਕਾਫੀ ਹੈਵੀ ਕੁਆਂਟੀਟੀ 'ਚ, ਜਿਹੜੀ ਕਿ 13 ਕਿਲੋ ਅਫੀਮ, ਲਗਭਗ 13 ਕਿਲੋ ਅਫੀਮ ਜਿਹੜੀ ਸਾਨੂੰ ਹੈਵੀ ਕੁਆਂਟੀਟੀ 'ਚ ਤੋਂ ਮਿਲੀ ਹੈ ਉਹਦੀ ਗੱਡੀ 'ਚੋਂ ਦੌਰਾਨ ਦੇ ਨਾਕਾਬੰਦੀ। ਤੇ ਇਹਦੇ 'ਚ ਇਹ ਬੜਾ ਮੇਨ ਇੰਪੋਰਟੈਂਟ ਹੈ ਵੀ ਇਹ ਜਿਹੜਾ ਬੰਦਾ ਹੈ ਹੈਬੀਚੁਅਲ ਅਫੈਂਡਰ ਹੈ। ਇਹਦੇ 'ਚ ਪਹਿਲੋਂ ਵੀ ਤਿੰਨ ਪਰਚੇ ਦਰਜ ਨੇ, ਜਿਹਦੇ 'ਚ ਪਹਿਲੋਂ 6 ਕਿਲੋ ਅਫੀਮ ਦਾ ਪਹਿਲੋਂ ਵੀ 2023 'ਚ ਦਰਜ ਹੈ, 307 ਦਾ ਦਰਜ ਹੈ ਅਟੈਂਪਟ ਟੂ ਮਰਡਰ ਦਾ। ਤੇ ਉਸ ਤੋਂ ਬਾਅਦ ਜਦੋਂ ਜੇਲ੍ਹ ਸੀਗਾ, ਜੇਲ੍ਹ 'ਚ ਵੀ ਨਸ਼ਾ ਵੇਚਣ ਦੇ ਕਰਕੇ ਤੇ ਉੱਥੇ ਵੀ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੈ ਤੇ। ਤੇ ਦੌਰਾਨੇ ਤਫਤੀਸ਼ ਸਾਨੂੰ ਜਿਹੜੀ ਇਹ ਗੱਲ ਪਤਾ ਲੱਗੀ ਹੈ ਵੀ ਹਾਂ ਵੀ ਇਹ ਝਾਰਖੰਡ ਤੋਂ ਜਿਹੜਾ ਸੀਗਾ ਇਹ ਆਪਣਾ ਕੰਟਰਾਬੈਂਡ ਲੈ ਕੇ ਆਇਆ ਸੀਗਾ ਤੇ ਅੱਗੇ ਆਪਣਾ ਫਿਰੋਜ਼ਪੁਰ ਸਾਈਡ ਇਹਨੇ ਜਾ ਕੇ ਸੇਲ ਕਰਨਾ ਸੀਗਾ। ਤੇ ਜਿਹੜਾ ਟ੍ਰਾਂਜ਼ਿਟ ਦੇ ਵਿੱਚ ਪੁਲਿਸ ਦੀ ਜਿਹੜੀ ਮੁਸਤੈਦੀ ਕਰਕੇ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਤੇ ਬਣਦੀਆਂ ਧਾਰਾਵਾਂ ਦੇ ਅੰਡਰ, ਜਿਹੜੀ ਕਿ ਐਨਡੀਪੀਐਸ ਐਕਟ, ਆਪਣੇ ਐਨਡੀਪੀਐਸ ਐਕਟ ਦੇ ਅੰਡਰ, ਪਲੱਸ ਜਿਹੜਾ ਨਵਾਂ ਰੂਲ ਆਇਆ ਆਪਣਾ ਬੀਐਨਐਸ ਦੇ ਅੰਡਰ, ਜਿਹੜੀ ਸਖਤ ਹੈਗਾ 111 ਬੀਐਨਐਸ ਆਰਗੇਨਾਈਜ਼ਡ ਕ੍ਰਾਈਮ ਦਾ, ਉਹਦਾ ਵੀ ਇਹਦੇ 'ਤੇ ਅਪਲਾਈ ਕੀਤਾ ਗਿਆ।
ਲੈ ਕੇ ਕਿੱਥੇ ਚੱਲਿਆ ਸੀ ਇਹ?
ਇਹ ਦੇਖੋ ਜੀ, ਰਹਿਣ ਵਾਲਾ ਹੈਗਾ ਜਸ਼ਨਪ੍ਰੀਤ ਸਿੰਘ son of Ranjit Singh, resident of village Lalchian, Firozpur ਦਾ ਰਹਿਣ ਵਾਲਾ ਹੈ, ਗੁਰੂ ਸਾਹਿਬ ਤਹਿਸੀਲ ਦੇ ਵਿੱਚ ਉੱਥੋਂ ਦਾ ਹੀ ਰਹਿਣ ਵਾਲਾ ਹੈ ਤੇ ਉੱਥੇ ਹੀ ਇਹ ਲੈ ਕੇ ਜਾ ਰਿਹਾ ਸੀਗਾ ਤੇ ਇਸ ਰੂਟ ਦੇ ਥਰੂ ਇਹ ਟ੍ਰਾਂਜ਼ਿਟ ਸੀਗਾ ਇਹਦਾ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਰ ਕੀ ਆਇਆ ਹੈ?
ਗੱਡੀ ਇਹਦੇ ਕੋਲ ਮੋਹਾਲੀ ਦੀ ਹੈ ਬੰਦੇ ਦੇ ਕੋਲ।
ਹਾਂਜੀ।
ਗੱਡੀ ਇਹਦੇ ਕੋਲ ਮੋਹਾਲੀ ਦੀ ਹੈ।
ਗੱਡੀ ਦਾ ਅਸੀਂ ਜੀ ਬੜੀ ਇਨੀਸ਼ੀਅਲ ਸਟੇਜ ਹੈ, ਵੈਰੀਫਾਈ ਕਰ ਰਹੇ ਹਾਂ। ਜਿਹੜੀ ਹੈ ਇਹ ਰਹਿਣ ਵਾਲਾ ਉੱਥੋਂ ਦਾ, ਇਹਦਾ ਆਧਾਰ ਕਾਰਡ ਉੱਥੋਂ ਦਾ ਹੈ, ਠੀਕ ਹੈ, ਸਾਰਾ ਵੈਰੀਫਾਈ ਹੋ ਗਿਆ, ਇਹਦੇ ਕ੍ਰਿਮੀਨਲ ਰਿਕਾਰਡ ਵੀ ਅਸੀਂ ਚੈੱਕ ਕਰ ਲਿਆ ਹੈ। ਗੱਡੀ ਦਾ ਡਾਟਾ ਜਿਹੜਾ ਹੈਗਾ ਅਸੀਂ ਸਾਰੇ ਸਾਰਾ ਵੈਰੀਫਾਈ ਕਰ ਰਹੇ ਹਾਂ। ਜੋ ਅੱਗੇ ਡਿਊ ਪ੍ਰੋਸੈਸ ਆਫ ਲਾਅ ਸਾਡੇ ਸਾਹਮਣੇ ਆਊਗਾ, ਅਸੀਂ ਤੁਹਾਨੂੰ ਦੱਸਾਂਗੇ।
ਐਸਪੀ ਸਾਹਿਬ, ਇਹ ਜਿਹੜੀ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਕੀਤੀ, ਕੁਝ ਨਿਕਲ ਕੇ ਸਾਹਮਣੇ ਆਇਆ, ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਤੇ ਕਿੰਨੇ ਦਿਨਾਂ ਤੋਂ ਇਹ ਸਾਰੀ ਸਪਲਾਈ ਕਰ ਰਿਹਾ ਸੀਗਾ, ਮੋਡਸ ਆਪਰੈਂਡੀ ਕੀ ਹੁੰਦੀ ਸੀ?
ਦੇਖੋ, it's a very early stage ਕਿ ਅਸੀਂ ਤੁਹਾਨੂੰ ਦੱਸ ਸਕੀਏ ਵੀ ਹਾਂ, ਕਿਉਂਕਿ ਸਾਡੀ ਇੱਕ ਤਾਂ ਇੱਕ ਇਨਵੈਸਟੀਗੇਸ਼ਨ ਸਫਰ ਕਰਦੀ ਹੈ, ਸੈਕਿੰਡਲੀ ਜਿਹੜਾ ਇਹਦਾ ਹਾਂ ਵੀ ਪਹਿਲੋਂ ਵੀ ਕਰਦਾ ਹੀ ਹੈ, ਉਹ ਇਹਦੇ ਪਰਚਿਆਂ ਜਿਹੜੇ ਇਹ 'ਤੇ ਐਫਆਈਆਰ ਹੈ, ਉਹਦੇ ਵਿੱਚ ਹੀ ਇਹ ਆਪਣਾ ਪ੍ਰਤੱਖ ਹੁੰਦਾ ਹੈ ਵੀ ਹਾਂ ਵੀ ਇਹ 'ਤੇ ਤਿੰਨ ਐਫਆਈਆਰ ਤਾਂ ਆਲਰੇਡੀ ਹੈਗੀਆਂ, ਜਿਹਦੇ ਤੋਂ ਦੋ ਐਨਡੀਪੀਐਸ ਐਕਟ ਦੀਆਂ ਹੈ। ਕੰਮ ਤਾਂ ਇਹ ਪਹਿਲੋਂ ਦਾ ਹੀ ਕਰਦਾ ਹੈ, ਹੋਰ ਵੀ ਇਹਨੇ ਕਿੰਨੀ ਵਾਰੀ ਰਾਊਂਡਸ ਲਾਏ ਨੇ, ਉਹ ਸਾਰਾ ਦਾ ਟੈਕਨੀਕਲ ਤੇ ਇਹਦੀ ਜਿਹੜੀ ਇੰਟਰੋਗੇਸ਼ਨ ਉਹ ਸਾਹਮਣੇ ਆਊਗਾ।
ਸਰ, ਕੁਝ ਫੋਨ ਜਦ ਬਰਾਮਦ ਕੀਤਾ ਹੋਣਾ ਇਹਦਾ, ਕੁਝ ਕੰਟੈਕਟ ਨਿਕਲੇ ਹੋਣੇ, ਉਹ 'ਚ ਕੁਝ ਪਤਾ ਲੱਗਿਆ ਹਲੇ ਤੱਕ ਕਿਹਨਾਂ ਕਿਹਨਾਂ ਸਪਲਾਈ ਕਰਦਾ ਸੀ ਕੁਝ ਉਸ ਬਾਰੇ?
ਨੋ,
ਪੰਜ ਨਸ਼ਾ ਤਸਕਰ ਸਰ ਕਿਹੜੇ ਹੋਰ ਨੇ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਜਿਹੜਾ ਤੁਹਾਡਾ ਕੁਐਸਚਨ ਹੈ, ਠੀਕ ਹੈ, ਉਹ ਜਿਹੜਾ ਫੋਨ ਹੈ ਉਹ ਡਿਊਰਿੰਗ ਫੋਰੈਂਸਿਕ ਐਨਾਲਿਸਿਸ ਜੋ ਸਾਹਮਣੇ ਆਊਗਾ, ਉਹਦੇ ਥਰੂ ਅਸੀਂ ਕਾਰਵਾਈ ਕਰਾਂਗੇ।
ਸਰ, ਲੋਕਲ ਇਨਵੋਲਵਮੈਂਟ ਕੋਈ ਸਾਹਮਣੇ ਆ ਰਹੀ ਹੈ ਹਜੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ?
ਅਰਲੀ ਸਟੇਜ ਹੈ, ਹਾਲੇ ਤੱਕ ਨਹੀਂ ਕੋਈ ਆਈ।
ਰਿਮਾਂਡ ਕਿੰਨਾ?
ਰਿਮਾਂਡ ਪੇਸ਼ ਕਰਨਾ ਜੀ ਹਾਲੇ ਉਹਨਾਂ ਨੂੰ।
ਤੇ ਸਰ, ਇਹ ਜ਼ੀਰਕਪੁਰ ਪੁਲਿਸ ਸਟੇਸ਼ਨ ਵੱਲੋਂ ਜਿਹੜਾ ਆਪਰੇਸ਼ਨ ਹੈਗਾ, ਜ਼ੀਰਕਪੁਰ ਥਾਣੇ ਦਾ ਹੀ ਹੈ?
ਇਹ ਜ਼ੀਰਕਪੁਰ ਪੁਲਿਸ ਦਾ ਜੀ, ਹਾਂਜੀ, ਜਿਹਦੇ ਵਿੱਚ ਸਾਡੇ ਇੱਕ ਆਪਣੀ ਸਪੈਸ਼ਲ ਐਂਟੀ ਨਾਰਕੋਟਿਕ ਟੀਮ ਹੈ ਜਿਹਦਾ ਆਪਣਾ ਜ਼ੀਰਕਪੁਰ ਪੁਲਿਸ ਸਟੇਸ਼ਨ ਦਾ।
ਜਿਹੜੇ ਪੰਜ ਹੋਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਦੀ ਕੀ ਬੈਕਗ੍ਰਾਉਂਡ ਸੀ?
ਜਿਹੜੇ ਹੋਰ ਉਹ ਇਸ ਮੁਹਿੰਮ ਤੋਂ ਪਾਰਟ ਹੈ ਜਿਹੜਾ ਅਸੀਂ ਹੋਰ ਚੱਲ ਰਹੀ ਹੈ, ਜਿਹੜੀ ਸਾਡੀ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਜੀ, ਅਸੀਂ ਕਾਸੋ ਆਪਰੇਸ਼ਨਸ ਕਰ ਰਹੇ ਹਾਂ, ਅਰਲੀ ਮਾਰਨਿੰਗ ਰੇਡਸ ਆ, ਜਿਹਦੇ 'ਚ ਨਾਕਾਬੰਦੀ ਹੈ, ਇੰਟੈਲੀਜੈਂਸ ਬੇਸਡ, ਹਿਊਮਨ ਇੰਟ ਬੇਸਡ ਸਾਡੇ ਆਪਰੇਸ਼ਨਸ ਚੱਲ ਰਹੇ ਨੇ। ਸੋ ਅਸੀਂ ਤੁਹਾਡੇ ਥਰੂ ਅਪੀਲ ਵੀ ਕਰਦੇ ਹਾਂ ਵੀ ਹਾਂ ਵੀ ਜੇ ਕੋਈ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਵੀ ਕਿਤੇ ਕੋਈ ਇਹੋ ਜਿਹੀ ਚੀਜ਼ ਚੱਲ ਰਹੀ ਹੈ, ਐਂਟੀ ਸੋਸ਼ਲ ਐਕਟੀਵਿਟੀ, ਸਾਨੂੰ ਦੱਸਣ ਪਹਿਚਾਣ ਗੁਪਤ ਰੱਖੀ ਜਾਊਗੀ। ਐਕਸ਼ਨ 100% 24 ਘੰਟਿਆਂ 'ਚ ਹੋਊਗਾ।
ਸਰ, ਇੱਕ ਸਵਾਲ ਇਹ ਵੀ ਹੈ, ਬੜਾ ਇੱਕ ਵੱਡਾ ਚੈਲੰਜ ਵੀ ਹੈ ਤੁਹਾਡੇ ਲਈ, ਕਿਉਂਕਿ ਅੰਬਾਲਾ ਨਾਲ ਲੱਗਦਾ ਹੈ, ਸਟੇਟ ਵੱਖਰੀ ਹੈ, ਸ਼ਰਾਬ ਦੀ ਤਸਕਰੀ, ਡਰੱਗ ਦੂਸਰੇ ਪਾਸੋਂ ਆਏ ਉਸ ਪਾਸੇ, ਕਿਉਂਕਿ ਜ਼ੀਰਕਪੁਰ ਦੀ ਗੱਲ ਕਰਾਂ ਆਪਾਂ, ਡੇਰਾ ਬੱਸੀ ਉਸ ਇਲਾਕੇ 'ਚ ਕਿੰਨਾ ਕੁ ਜਿਹੜਾ ਕੰਮ ਕਰ ਰਹੇ?
ਦੇਖੋ, ਸਾਡੇ ਪਰਸੋਂ ਹੀ SHO ਸਾਹਿਬ ਦੀ ਤੇ ASP ਜਿਹੜੇ ਆਪਣੇ ਪੰਚਕੂਲਾ ਨੇ, ਉਹਨਾਂ ਦੀ ਮੀਟਿੰਗ ਹੋਈ ਸੀ। ਅਸੀਂ ਇੰਟਰ ਸਟੇਟ ਜਿਹੜੇ ਆਪਣੇ ਸਾਡੀਆਂ ਬਾਰਡਰ ਜਿਹੜੀ ਹੈਗੀਆਂ ਆਪਣੇ ਨਾ ਆਪਣੀ ਮੀਟਿੰਗਸ ਕਰ ਰਹੇ ਹਾਂ। ਉਹਨਾਂ ਦੇ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ। ਉਹ ਸਾਡੀਆਂ ਲਿਸਟ ਅਸੀਂ ਉਹਨਾਂ ਨਾਲ ਸ਼ੇਅਰ ਕੀਤੀਆਂ, ਉਹਨਾਂ ਦੀ ਅਸੀਂ ਕੀਤੀਆਂ, ਵੀ ਜਿਹੜੇ ਬੰਦੇ ਇੱਧਰੋਂ ਕ੍ਰਾਈਮ ਕਰਕੇ ਉੱਧਰ ਚਲੇ ਜਾਂਦੇ ਜਾਂ ਉੱਧਰੋਂ ਆ ਕੇ ਇੱਧਰ ਆ ਜਾਂਦੇ ਨੇ। ਸੋ ਸਾਡੀਆਂ ਮੀਟਿੰਗ ਜਿਹੜੀਆਂ ਅੰਬਾਲਾ, ਆਪਣੇ ਪੰਚਕੂਲਾ, ਬੱਦੀ, ਇਹਨਾਂ ਨਾਲ ਚੱਲਦੀਆਂ ਰਹਿੰਦੀਆਂ।
ਕਿੰਨੀ ਕੁ ਏਜ ਦਾ ਸਰ ਇਹ?
ਸਰ, ਸਭ ਤੋਂ
ਹਾਂਜੀ?
ਕਿੰਨੀ ਕੁ ਉਮਰ ਹੈ ਜੀ?
ਇਹਦੀ ਲਗਭਗ ਜੀ ਮੇਰੇ ਖਿਆਲ 26-27 ਸਾਲ ਦਾ ਜੀ।
ਸਰ, ਨਸ਼ੇ ਦੇ ਅਗੇਂਸਟ ਜਿਹੜਾ ਵਾਰ ਚੱਲ ਰਹੀ ਹੈ ਤੁਹਾਡੀ ਪੰਜਾਬ ਪੁਲਿਸ ਦੀ, ਇਹਦੇ ਨਾਲ ਨਾਲ ਜਿਹੜੇ ਕਿਉਂਕਿ ਹੱਬ ਹੈ ਜ਼ੀਰਕਪੁਰ ਦੀ, ਅਸੀਂ ਗੱਲ ਕਰ ਲਈ, ਵੱਡੀ ਵੱਡੀ ਸੁਸਾਇਟੀਜ਼ ਹੈ, ਮਾੜੇ ਅਨਸਰ ਕਈ ਵਾਰ ਜਿਹੜੇ ਰੈਂਟ ਅਕੋਮੋਡੇਸ਼ਨ ਤੇ ਰਹਿੰਦੇ, ਉਹਨਾਂ ਤੇ ਵੀ ਕੁਝ ਕੀਤਾ ਜਾ ਰਿਹਾ ਹੈ? ਕਿਉਂਕਿ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਰੈਂਟ ਤੇ ਜਿਹੜੇ ਵੈਰੀਫਿਕੇਸ਼ਨ ਨਹੀਂ ਹੁੰਦੀ, ਉਹਨਾਂ ਦੇ ਵੀ ਮਾਮਲਾ ਦਰਜ ਹੋਏਗਾ। ਕਈ ਕਈ ਗ੍ਰਿਫਤਾਰੀਆਂ ਵੀ ਹੋਈਆਂ ਕਿ ਜਿਹੜੇ ਮਾੜੇ ਅਨਸਰ ਹੈ, ਨਸ਼ਾ ਤਸਕਰ ਹੋਣ ਜਾਂ ਗੈਂਗਸਟਰ ਟਾਈਪ ਹੋ, ਉਹ ਜਾ ਕੇ ਲੁੱਕ ਕੇ ਉੱਥੇ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇ ਕੇ ਲੁਕ ਜਾਂਦੇ। ਉਹਨੂੰ ਲੈ ਕੇ
ਇੱਕ ਹਾਂ, ਮੈਂ ਐਡ ਕਰੂੰਗਾ ਵਿੱਚ, ਕਿਉਂਕਿ ਖਰੜ ਦੀ ਤੇ ਆਪਾਂ ਜ਼ੀਰਕਪੁਰ ਸਾਈਡ ਦੀ ਗੱਲ ਕਰੀਏ, ਜ਼ਿਆਦਾਤਰ ਐਨਕਾਊਂਟਰ ਹੀ ਉੱਥੇ ਦੇਖਣ ਨੂੰ ਮਿਲੇ ਇਸ ਵਾਰ।
ਦੇਖੋ, ਇੱਥੇ ਆਪਣਾ ਜਿਹੜਾ ਵਰਟੀਕਲ ਜਿਹੜੀ ਹੈਗੀ ਹੈ ਰਿਹਾਇਸ਼ ਹੋ ਰਹੀ ਹੈ, ਬਿਲਡਿੰਗਸ ਆ ਰਹੀਆਂ, ਕਾਫੀ ਆ ਰਹੀਆਂ, ਲੋਕ ਇੱਥੇ ਆ ਰਹੇ ਨੇ ਕੰਮ ਕਰਨ ਵਾਸਤੇ, ਉਹਦੇ 'ਚ ਕੁਝ ਐਂਟੀ ਸੋਸ਼ਲ ਐਲੀਮੈਂਟਸ ਵੀ ਆ ਜਾਂਦੇ ਨੇ। ਬਟ ਅਸੀਂ ਕੱਲ੍ਹ ਦੇ ਦਿਨ 'ਚ ਮੈਂ ਦੱਸਣਾ ਚਾਹੂੰਗਾ, ਕੱਲ੍ਹ ਦੇ ਦਿਨ 'ਚ ਵੀ ਅਸੀਂ ਦੋ FIR lodge ਕੀਤੀਆਂ ਵੀ ਜਿਹੜੀ ਬਿਨਾਂ ਵੈਰੀਫਿਕੇਸ਼ਨ ਤੋਂ ਜਿੱਥੇ ਪੀਜੀਸ ਚੱਲ ਰਹੇ ਸੀਗੇ। ਤੇ ਫਰਦਰ ਅਸੀਂ ਇਹ ਜਿਹੜੀ ਹੈਗੀ ਹੈ ਆਪਣਾ ਜਿਹੜਾ ਅਭਿਆਨ ਚਲਾ ਰਹੇ ਹਾਂ ਵੀ ਹਾਂ ਵੀ ਜਿਹੜੇ ਲੋਕ ਆ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਬਿਨਾਂ ਵੈਰੀਫਿਕੇਸ਼ਨ ਤੋਂ ਕਿਸੇ ਨੂੰ ਰੱਖਣ ਨਾ, ਤੇ ਜੇ ਉਹਨਾਂ ਨੂੰ ਕੋਈ ਐਂਟੀ ਸੋਸ਼ਲ ਐਕਟੀਵਿਟੀ ਮਿਲਦੀ ਹੈ ਦੱਸਣ। ਤੇ ਜੇ ਕੋਈ ਸਾਨੂੰ ਪਾਇਆ ਗਿਆ ਵੀ ਹਾਂ ਵੀ ਇਹਨਾਂ ਨੇ ਜਿਹੜੀ ਹੈਗੀ ਹੈ ਰੂਲਸ ਦੀ ਉਲੰਘਣਾ ਕੀਤੀ ਹੈ, ਪੀਜੀਸ ਖੋਲ੍ਹੇ ਨੇ ਜਾਂ ਕੋਈ ਬੰਦੇ ਰਹਿ ਰਹੇ ਨੇ, ਚਾਹੇ ਕਿਸੇ ਹੋਟਲ 'ਚ ਰਹਿ ਰਹੇ ਨੇ, ਚਾਹੇ ਕਿਸੇ ਪੀਜੀ 'ਚ ਰਹਿ ਰਹੇ ਨੇ, ਤੇ ਜੇ ਉੱਥੇ ਰਹਿ ਕੇ ਕੋਈ ਸਾਡੀ ਇੰਟਰੋਗੇਸ਼ਨ ਜਾਂ ਇਨਵੈਸਟੀਗੇਸ਼ਨ ਕਿਤੇ ਵੀ ਆ ਗਿਆ ਵੀ ਹਾਂ ਵੀ ਉਹ ਉਹਨਾਂ ਦਾ ਕਿਸੇ ਦਾ ਹੋਟਲ ਜਾਂ ਕਿਸੇ ਦਾ ਪੀਜੀ ਐਜ਼ ਅ ਯੂਜ਼ ਹੋਇਆ ਹੈ ਨਸ਼ੇ ਵਾਸਤੇ ਜਾਂ ਕਿਸੇ ਗੈਂਗਸਟਰਸ ਵਾਸਤੇ, ਤਾਂ we will make sure ਵੀ ਹਾਂ ਵੀ ਉੱਥੇ ਪ੍ਰੋਪਰ ਐਕਸ਼ਨ ਹੋਵੇ ਤਾਂ ਉਹ ਸੀਲ ਹੋਵੇ।
ਸਰ, ਕੋਈ ਮਾਰਕੀਟ
ਇਹ ਮੁਹਿੰਮ ਦੇ ਤਹਿਤ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਇਹਦੇ ਤਹਿਤ ਹੀ ਹੁਣ ਲਿਆਓ ਸਰ, ਲਿਆਓ। ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, 13 ਕਿਲੋ ਅਫੀਮ ਦੇ ਨਾਲ ਇੱਕ।
ਹਾਂ, ਐਸੇ।